ਹਾਰਟ ਦੀ ਪ੍ਰੋਬਲਮ ਸੀ।
ਕਿੰਨੀ ਦੇਰ ਤੋਂ?
ਇਹ ਕੋਈ ਚਾਰ ਕੁ ਮਹੀਨੇ ਤੋਂ।
ਚਾਰ ਮਹੀਨੇ ਤੋਂ।
ਹਾਂਜੀ।
ਕੀ ਇੱਕਦਮ ਹੋਇਆ ਸੀ ਜਿਹੜਾ ਤੁਹਾਨੂੰ ਲੱਗਾ ਵੀ ਮੈਨੂੰ ਹਾਰਟ 'ਚ ਪ੍ਰੋਬਲਮ ਹੈ, ਸਾਹ ਚੜਦਾ ਸੀ, ਕੀ ਸੀਗਾ?
ਇੱਦਾਂ ਜਦੋਂ ਪੌੜੀਆਂ ਚੜ੍ਹਨਾ ਤਾਂ ਥੋੜ੍ਹਾ ਥੋੜ੍ਹਾ ਸਾਹ ਚੜ੍ਹਦਾ ਸੀ। ਹਾਂਜੀ।
ਤੇ ਜਦੋਂ ਇੱਥੇ ਆਏ ਹੋ ਤੇ ਕਿੰਨਾ, ਦੂਜੀ ਵਾਰ ਆਏ ਹੋ?
ਹਾਂਜੀ, ਦੂਜੀ ਵਾਰ ਅੱਜ।
ਤੇ ਪਹਿਲੀ ਵਾਰੀ ਕਾੜਾ ਪੀਤਾ ਤੇ ਕਿਵੇਂ ਲੱਗਾ ਵੀ ਉਹਦੇ ਨਾਲ ਅੱਗੇ ਕੋਈ ਫਰਕ ਲੱਗਾ ਆਪਣੇ ਆਪ ਨੂੰ ਮਹਿਸੂਸ ਹੋਇਆ?
ਕਾਫੀ ਆਰਾਮ ਹੈ।
ਕਾਫੀ ਫਰਕ ਲੱਗਾ। ਮਤਲਬ ਹੁਣ ਸਾਹ ਚੜਦਾ ਜਾਂ ਕੋਈ ਹੋਰ ਪ੍ਰੋਬਲਮ ਹੁੰਦੀ?
ਨਹੀਂ, ਹੁਣ ਨਹੀਂ ਇੰਨਾ ਨਹੀਂ ਸਾਹ ਚੜ੍ਹਦਾ।
ਹੁਣ ਚੜ੍ਹ ਲੈਂਦੇ ਪੌੜੀਆਂ?
ਹਾਂਜੀ ਹਾਂਜੀ।
ਕੋਈ ਪ੍ਰੋਬਲਮ ਨਹੀਂ ਹੈ ਬਹੁਤੀ?
ਨਹੀਂ।
ਅੱਛਾ ਭਾਈ, ਕੀ ਪ੍ਰੋਬਲਮ ਆਈ ਸੀ, ਕਦੋਂ ਆਈ ਸੀ?
ਪ੍ਰੋਬਲਮ ਮੇਰਾ ਬਲੱਡ ਸੰਘਣਾ ਹੋ ਜਾਂਦਾ ਸੀ ਤੇ ਸਾਲ ਤੋਂ ਪ੍ਰੋਬਲਮ ਹੈ ਤੇ ਮੈਡੀਸਿਨ ਦੂਸਰੀ ਨਾਲ ਨਾ ਫਰਕ ਪੈਂਦਾ ਸੀ ਪਰ ਘੱਟ ਹੁੰਦਾ ਸੀ।
ਹੂੰ ਹੂੰ
ਹੁਣ ਇੱਥੇ ਮੈਂ ਚੌਥਾ ਕਾੜਾ ਆ ਤੇ ਕਾਫੀ ਕੁਛ ਰਿਕਵਰ ਹੋ ਚੁੱਕਾ।
ਅੱਛਾ, ਕੀ ਪ੍ਰੋਬਲਮ ਕੀ ਸੀ ਮਾਤਾ ਜੀ, ਪਹਿਲਾਂ ਮੈਨੂੰ ਦੱਸੋ।
ਹਾਰਟ ਦੀ ਪ੍ਰੋਬਲਮ ਸੀ।
ਕਿੰਨੀ ਦੇਰ ਤੋਂ?
ਇਹ ਕੋਈ ਚਾਰ ਕੁ ਮਹੀਨੇ ਤੋਂ।
ਚਾਰ ਮਹੀਨੇ ਤੋਂ।
ਹਾਂਜੀ।
ਕੀ ਇੱਕਦਮ ਹੋਇਆ ਸੀ ਜਿਹੜਾ ਤੁਹਾਨੂੰ ਲੱਗਾ ਵੀ ਮੈਨੂੰ ਹਾਰਟ 'ਚ ਪ੍ਰੋਬਲਮ ਹੈ, ਸਾਹ ਚੜਦਾ ਸੀ, ਕੀ ਸੀਗਾ?
ਇੱਦਾਂ ਜਦੋਂ ਪੌੜੀਆਂ ਚੜ੍ਹਨਾ ਤਾਂ ਥੋੜ੍ਹਾ ਥੋੜ੍ਹਾ ਸਾਹ ਚੜ੍ਹਦਾ ਸੀ ਅਤੇ ਬੀ ਪੀ ਡਾਊਨ ਰਹਿੰਦਾ ਸੀ।
ਹਾਂ।
ਡਾਕਟਰ ਕੋਲੋਂ ਥੋੜ੍ਹੀ ਦਵਾਈ ਲਈ ਸੀ, ਫਿਰ ਸਾਨੂੰ ਇਹਨਾਂ ਦਾ ਪਤਾ ਲੱਗ ਗਿਆ, ਫਿਰ ਅਸੀਂ ਇੱਥੇ ਆ ਗਏ।
ਅੱਛਾ, ਤੇ ਇਹ ਕੀ ਕਹਿੰਦੇ, ਸਟੰਟ ਪੈਣਾ ਜਾਂ ਕੀ ਕੁਝ ਦੱਸਿਆ ਹੋਏਗਾ ਵੀ ਆਹ ਦਵਾਈ ਖਾਣੀ ਹੈ ਜਾਂ ਆਹ ਇਲਾਜ ਚੱਲ?
ਡਾਕਟਰ ਕਹਿੰਦੇ ਪਹਿਲਾਂ ਦਵਾਈ ਖਾਓ ਅਤੇ ਬਾਅਦ ਦੱਸਾਂਗੇ, ਸਟੈਂਟ ਦਾ ਨਹੀਂ ਉਹਨਾਂ ਨੇ ਕੁਛ ਵੀ ਬੋਲਿਆ।
ਹਾਂ ਜੀ। ਕੋਈ ਟੈਸਟ ਕਰਵਾਏ ਤੁਹਾਡੇ?
ਹਾਂਜੀ, ਟੈਸਟ ਕਰਵਾਏ।
ਕੀ ਆਇਆ ਉਹਨਾਂ 'ਚ? ਚਾਲੀ ਪਰਸੈਂਟ ਹੀ?
ਹਾਂਜੀ, ਇਹੀ ਆਏ। ਹਾਂਜੀ।
ਤੇ ਜਦੋਂ ਇੱਥੇ ਆਏ ਹੋ ਤੇ ਕਿੰਨਾ, ਦੂਜੀ ਵਾਰ ਆਏ ਹੋ?
ਹਾਂਜੀ, ਦੂਜੀ ਵਾਰ ਅੱਜ।
ਤੇ ਪਹਿਲੀ ਵਾਰੀ ਕਾੜਾ ਪੀਤਾ ਤੇ ਕਿਵੇਂ ਲੱਗਾ ਵੀ ਉਹਦੇ ਨਾਲ ਅੱਗੇ ਕੋਈ ਫਰਕ ਲੱਗਾ ਆਪਣੇ ਆਪ ਨੂੰ ਮਹਿਸੂਸ ਹੋਇਆ?
ਕਾਫੀ ਆਰਾਮ ਹੈ।
ਕਾਫੀ ਫਰਕ ਲੱਗਾ। ਮਤਲਬ ਹੁਣ ਸਾਹ ਚੜਦਾ ਜਾਂ ਕੋਈ ਹੋਰ ਪ੍ਰੋਬਲਮ ਹੁੰਦੀ?
ਨਹੀਂ, ਹੁਣ ਨਹੀਂ ਇੰਨਾ ਨਹੀਂ ਸਾਹ ਚੜ੍ਹਦਾ।
ਹੁਣ ਚੜ੍ਹ ਲੈਂਦੇ ਪੌੜੀਆਂ?
ਹਾਂਜੀ ਹਾਂਜੀ।
ਕੋਈ ਪ੍ਰੋਬਲਮ ਨਹੀਂ ਹੈ ਬਹੁਤੀ?
ਨਹੀਂ।
ਮਤਲਬ ਅੱਗੇ ਪੀਓਗੇ ਤਾਂ ਮੈਂ ਵੀ ਤੁਹਾਨੂੰ ਲੱਗਦਾ ਉਮੀਦ ਵੀ ਮੈਂ ਠੀਕ ਹੋ ਜਾਣਾ?
ਹਾਂਜੀ ਹਾਂਜੀ ਹਾਂਜੀ, ਸਟੈਂਟ ਤੋਂ ਬਚ ਜਾਵਾਂਗੇ।
ਠੀਕ। ਕਾੜਾ ਪੀਤਾ, ਇਹ ਕੀ ਪ੍ਰੋਬਲਮ ਸੀ ਤੇ ਕਦੋਂ ਤੋਂ ਸੀ, ਕਿਵੇਂ ਠੀਕ ਹੋਏ, ਇਹ ਸਾਰਾ ਕੁਝ ਆਪਾਂ ਇਹਨਾਂ ਕੋਲੋਂ ਜਾਣਾਂਗੇ। ਭਾਜੀ, ਕੀ ਨਾਂ ਹੈ ਤੇ ਕਿੱਥੋਂ ਆਏ ਤੁਸੀਂ?
ਮਦਨ ਲਾਲ ਮੇਰਾ ਨਾਂ ਤੇ ਪਠਾਨਕੋਟ ਜ਼ਿਲ੍ਹੇ ਤੋਂ ਆ।
ਅੱਛਾ ਭਾਈ, ਕੀ ਪ੍ਰੋਬਲਮ ਆਈ ਸੀ, ਕਦੋਂ ਆਈ ਸੀ?
ਪ੍ਰੋਬਲਮ ਮੇਰਾ ਬਲੱਡ ਸੰਘਣਾ ਹੋ ਜਾਂਦਾ ਸੀ ਤੇ ਸਾਲ ਤੋਂ ਪ੍ਰੋਬਲਮ ਹੈ ਤੇ ਮੈਡੀਸਿਨ ਦੂਸਰੀ ਨਾਲ ਨਾ ਫਰਕ ਪੈਂਦਾ ਸੀ ਪਰ ਘੱਟ ਹੁੰਦਾ ਸੀ।
ਹੂੰ ਹੂੰ
ਹੁਣ ਇੱਥੇ ਮੈਂ ਚੌਥਾ ਕਾੜਾ ਆ ਤੇ ਕਾਫੀ ਕੁਛ ਰਿਕਵਰ ਹੋ ਚੁੱਕਾ।
ਅੱਛਾ, ਜਦੋਂ ਪ੍ਰੋਬਲਮ ਆਈ ਸੀ ਕੀ ਸਿੰਪਟਮ ਆਉਣਾ ਸ਼ੁਰੂ ਹੋ ਗਏ ਸੀਗੇ? ਕੀ ਅੱਛਾ, ਸਿਰ ਦਰਦ ਰਹਿੰਦਾ ਸੀ, ਹੋਰ ਤਾਂ ਨਹੀਂ ਕੋਈ ਪ੍ਰੋਬਲਮ ਸੀ?
ਸਿੰਪਟਮਸ ਸਿਰ ਦਰਦ ਰਹਿੰਦੀ ਥੋੜ੍ਹੀ। ਹਾਂ, ਨਹੀਂ, ਹੋਰ ਕੋਈ ਪ੍ਰੋਬਲਮ ਨਹੀਂ ਸੀ, ਬਾਕੀ ਠੀਕ ਸੀ।
ਤੇ ਅਹ, ਜਦੋਂ ਡਾਕਟਰਾਂ ਕੋਲ ਦਿਖਾ ਲਿਆ, ਕੋਈ ਟੈਸਟ ਹੋਏ ਉੱਥੇ ਤੁਹਾਡੇ?
ਹਾਂ ਹਾਂ, ਟੈਸਟ ਦਿਖਾਏ ਇੱਥੇ।
ਹੂੰ ਕੀ ਕਹਿੰਦੇ ਸੀ ਡਾਕਟਰ ਨੂੰ ਦੇਖ ਕੇ?
ਹਾਂ, ਕਹਿੰਦੇ ਵੀ ਮੈਡੀਸਿਨ ਖਾਓ, ਠੀਕ ਹੋ ਜਾਏਗਾ, ਫਿਰ ਦੁਬਾਰਾ ਹੋ ਜਾਂਦਾ ਸੀ।
ਅੱਛਾ, ਹੋ ਤੇ ਇਹਨਾਂ ਬਾਰੇ ਕਿਵੇਂ ਪਤਾ ਲੱਗਿਆ ਕਿ ਬਾਬਾ ਜੀ ਕਾਰਡ?
ਹੂੰ। ਮੈਂ ਬਸ YouTube ਤੇ ਦੇਖਿਆ ਜੀ।
YouTube ਤੇ। ਅੱਛਾ, ਤੇ ਜਦੋਂ ਪਹਿਲੀ ਵਾਰ ਆਏ ਤੇ ਅੱਜ ਕਿੰਨੀ ਵਾਰ ਆਏ ਹੋ?
ਹਾਂ ਹਾਂ। ਆ ਚੌਥੀ ਵਾਰ।
ਚੌਥੀ ਵਾਰ। ਪਹਿਲੀ ਤੋਂ ਲੈ ਕੇ ਚ- ਚੌਥੀ ਵਾਰ ਆ, ਚੌਥੀ ਵਾਰ ਕਾੜਾ ਪੀਣਾ, ਤਿੰਨ ਵਾਰ ਕਾੜਾ ਪੀਤਾ, ਹੁਣ ਕਿੰਨਾ ਫਰਕ ਹੈ ਸੱਚ?
ਹਾਂ ਹਾਂ, ਫਰਕ ਪੰਜਾਹ ਪਰਸੈਂਟ ਤੇ ਹੈਗਾ ਜੀ।
ਪੰਜਾਹ ਪਰਸੈਂਟ।
ਹਾਂ, ਬਿਲਕੁਲ।
ਹੁਣ ਕਿੰਨਾ ਸਿਰ ਦਰਦ ਦੁਖਦਾ, ਸਿਰ ਕਿੰਨਾ ਦੁਖਦਾ?
ਨਹੀਂ, ਸਿਰ ਤਾਂ ਨਹੀਂ ਦੁਖਦਾ ਹੁਣ, ਕਦੇ ਕਦਾਈ ਹੁੰਦਾ ਮਾੜਾ ਮਾੜਾ, ਬਾਕੀ ਠੀਕ ਆ।
ਕੋਈ ਹੋਰ ਪ੍ਰੋਬਲਮ ਕੋਈ ਜਿਹੜੀ ਹੈ ਤੁਹਾਡੇ?
ਨਾ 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 ਨਾ, ਕੋਈ ਪ੍ਰੋਬਲਮ ਨਹੀਂ।
ਹੁਣ ਖੂਨ ਚੈੱਕ ਕਰਾਇਆ, ਕਿੱਦਾਂ ਦਾ ਆ?
ਹਮ, ਠੀਕ ਆਇਆ ਹੁਣ ਅੱਗੇ ਨਾ ਪੰਜਾਹ ਪੰਜਾਹ ਪਰਸੈਂਟ ਦੱਸਤਾ ਮੈਂ ਦੱਸਤਾ ਮੈਂ।
ਪੰਜਾਹ ਠੀਕ ਆ। ਤੇ ਕੀ ਸੁਨੇਹਾ ਦੇਣਾ ਚਾਹੁੰਦੇ ਨੇ ਜਿਹੜੇ ਡਾਕਟਰਾਂ ਕੋਲ ਜਾ ਕੇ ਪੈਸਾ ਵੀ ਖਰਾਬ ਕਰ ਦਿੰਦੇ ਨੇ?
ਹਾਂ, ਠੀਕ ਹੈ, ਮੈਂ ਕਹਿੰਦਾ ਇੱਕ ਵਾਰੀ ਜ਼ਰੂਰ ਆਓ ਤੇ ਇੱਥੇ ਦਿਖਾਓ ਤਾਂ ਤੁਹਾਨੂੰ ਫਰਕ ਪੈ ਸਕਦਾ ਆ। ਆਯੁਰਵੈਦਿਕ ਇੱਕ ਸਾਡੀ ਪੁਰਾਣੀ ਪੱਤੀ ਆ, ਉਹਦੇ ਅਨੁਸਾਰ ਤੁਸੀਂ ਚਲੋ।
ਹੂੰ ਹੂੰ ਮਤਲਬ ਆਪਣੇ ਆਪ ਨੂੰ ਹੁਣ ਲੱਗਦਾ ਵੀ ਮੈਂ ਫਿੱਟ ਆ ਤੇ ਲੋਕਾਂ ਨੂੰ ਇੱਕ ਸੁਨੇਹਾ ਤੁਹਾਡਾ।
ਹਾਂ, ਫਿੱਟ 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 ਆ, ਬਿਲਕੁਲ ਠੀਕ ਹੈ, ਇੱਕ ਵਾਰੀ ਜ਼ਰੂਰ ਅਜਮਾਓ।